ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਭਾਈ, ਕਿਉਂਕਿ ਸਾਤੋਂ ਗਾਲਾਂ ਨਿਕਲ ਜਾਂਦੀਆਂ ਨੇ।
ਹਾਂ, ਇਹ ਭਾਈ ਛੜੇ ਛਾਟਾ ਤੇ ਮੰਡੀਰ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਮਨੋਰੰਜਨ ਲਈ ਬਣਾ ਰਹੇ ਹਾਂ।
ਸਾਡਾ ਵੀ ਕਿਸੇ ਜਾਤ ਪਾਤ ਨਾਲ, ਧਰਮ ਨਾਲ ਕੋਈ ਸਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਸਬੰਧ ਨਹੀਂ।
ਇਹ ਵੀਡੀਓ ਅਸੀਂ ਸਿਰਫ ਮਨੋਰੰਜਨ ਲਈ ਬਣਾ ਰਹੇ ਹਾਂ।
ਤੇ ਸਵਾਦ ਲੈਣ ਲਈ ਬਣਾ ਰਹੇ ਹਾਂ।
ਮੈਂ ਅੱਜ ਤੋਂ ਬਾਅਦ ਨਾ, ਮੈਂ ਨਹੀਂ ਆਉਂਦਾ ਨਹੀਂ ਸ਼ੇਰਾ।
ਉਹ ਕਿੱਧਰ ਜਾਨਾ? ਕਿੱਧਰ, ਮੇਰੀ ਗੱਲ, ਕਿੱਧਰ ਜਾਨਾ?
ਮਗਰੋਂ ਨਾ ਰੋਕ, ਮੈਂ ਤੈਨੂੰ ਕਹਿ।
ਕਿੱਧਰ ਜਾਨਾ? ਪੈਸੇ ਪੂਸੇ ਲੈਣ ਜਾਨਾ ਕਿ ਮਗਰੋਂ?
ਪੈਸੇ ਨਹੀਂ ਯਾਰ, ਮੈਂ ਕੋਈ ਦਾਰੂ ਦਾ ਘੁੱਟ ਪੀ ਲਿਆ, ਸਾਰਾ ਟੱਬਰ ਗਾਲਾਂ ਦਿੰਦੇ ਹੋ।
ਅੱਛਾ, ਮੈਂ ਤਾਂ ਨਹੀਂ ਕੁਛ ਕਿਹਾ ਤੈਨੂੰ।
ਸਾਰਾ ਦਿਨ ਕੰਮ ਕਰਦਾ।
ਹਾਂ।
ਦੇਖ, ਤੁਸੀਂ ਸਾਰਾ ਟੱਬਰ ਗਾਲਾਂ ਦਿੰਦੇ ਹੋ, ਉੱਤੋਂ ਮੇਰਾ ਰੋਣ ਨਿਕਲਦਾ। ਮੈਂ
ਓਏ ਆਇਆ ਯਾਰ, ਐਂ ਕਾਹਤੋਂ ਕਰਦਾ?
ਘਰੇ ਵੜਦਾ ਹੀ ਨਹੀਂ ਬਸ ਮੈਂ ਲਕੀਰ।
ਓਏ ਆਇਆ, ਦੇਖੀ, ਐਂ ਕਾਹਤੋਂ ਕਰਦਾ ਯਾਰ?
ਮੈਂ ਗੇਟ ਦਾ ਲੀਹਾ ਹੀ ਨਹੀਂ ਟੱਪਦਾ, ਤੈਨੂੰ ਕਹਿਤੀ ਗੱਲ।
ਓ ਲੀਹਾ ਲੈ, ਲੀਹਾ ਯਾਰ, ਤੇਰਾ ਘਰ ਆ ਤੇਰਾ, ਅਸੀਂ ਤੇਰੇ ਬਿਨਾਂ ਕੋਈ ਕੌਣ ਆ ਯਾਰ?
ਘਰ ਜਾ ਤੇਰਾ ਕਿਵੇਂ ਮਰਜ਼ੀ ਹੋਵੇ, ਜਾ ਤੂੰ ਘਰੇ।
ਓਏ ਆਇਆ, ਮੰਨੀ ਦੀ।
ਤੂੰ ਪੈ ਜਾ ਯਾਰ, ਮੈਂ ਤੈਨੂੰ ਕਹਿਤੀ ਗੱਲ।
ਮੰਨੀ ਦੀ ਆ ਮਹਾਂ।
ਨਾ, ਮੈਥੋਂ ਸੱਟ ਵੱਜੂ ਯਾਰ, ਤੂੰ ਰਹਿ ਜਾ।
ਓ ਸੱਟ ਨੂੰ ਯਾਰ ਤੂੰ ਕੀ ਯਾਰ, ਸੱਟ ਨੂੰ ਕੀ ਯਾਰ?
ਯਾਰ ਘੁੱਟ ਦਾਰੂ ਪੀ ਲੈਣਾ ਯਾਰ, ਸਾਰਾ ਟੱਬਰ ਗਾਲਾਂ ਪੈ।
ਸਾਰੇ ਤੂੰ ਨੀਂਦ ਹਰਾਮ ਕਰ ਰੱਖੀ, ਰੋਟੀ ਨਹੀਂ ਪਾਣੀ ਨਹੀਂ ਖਾਧਾ ਯਾਰ ਕਿਸੇ ਨੇ।
ਰੋਟੀ ਨਹੀਂ ਖਾਧੀ।
ਹੋਰ ਸਾਰਿਆਂ ਨੂੰ ਤੂੰ ਉਹ ਕਰ ਰੱਖਿਆ ਖੱਜਲ ਖੁਆਰ।
ਤੂੰ ਮੇਰਾ ਰਾਹ ਨਾ ਰੋਕ, ਮੈਂ ਥੱਲੇ ਆ ਜਾਊਂਗਾ।
ਰਾਹ ਨੂੰ ਤੂੰ ਕੀ ਹੈ, ਰਾਹ ਨੂੰ ਕੀ ਹੈ ਤੂੰ?
ਪਰੇ ਹੋ ਜਾ ਤੂੰ, ਮੂਹਰੇ ਪਰੇ ਹੋ ਜਾ।
ਮੇਰੀ ਸੁਣ ਗੱਲ।
ਮੈਂ ਟੱਪਦਾ।
ਤੂੰ ਵੱਡਾ, ਤੂੰ, ਅਸੀਂ ਤੈਨੂੰ ਤਾਂ ਕਹੀ ਜਾਂਦੇ ਯਾਰ। ਚੱਲ ਘਰੇ।
ਮੈਂ ਤਾਂ ਖੇਤ ਵਗ ਜੂ।
ਤੂੰ ਘਰੇ, ਖੇਤ ਨੂੰ ਕੀ, ਖੇਤ ਕੀ ਹੈ?
ਮੈਂ ਖੇਤ ਮੈਂ ਆਪਦੇ ਖੇਤ ਜਾਊਂ, ਮੇਰੇ ਖੇਤ ਨਾ ਵੜਿਓ ਕੋਈ।
ਝੋਨੇ ਨੂੰ ਰੇਹ ਰੂ ਸਾਰਾ ਕੁਝ ਪਾਇਆ ਬਈ। ਕੀ ਖੇਤ ਨਾ ਵੜਿਓ ਕੀ?
ਮੈਂ ਤਾਂ ਵੱਡਾ।
ਮੇਰੇ ਨਾਂ ਜ਼ਮੀਨ ਕਰ ਲੈ ਜਿਹੜਾ।
ਮੈਂ ਤਾਂ ਰਿਸ਼ਤੇਦਾਰੀ ਚ ਜਾਨਾ ਬਸ ਯਾਰ।
ਰਿਸ਼ਤੇਦਾਰੀ ਚ ਤੈਨੂੰ ਉੱਥੋਂ ਕੱਢ ਦੇਣਗੇ ਧੱਕੇ ਮਾਰ ਕੇ, ਕੌਣ ਆ ਤੇਰਾ?
ਮੇਰੇ ਸਾਰਾ ਡਰ ਮੇਰੇ ਰਿਸ਼ਤੇਦਾਰ ਬੈਠੇ।
ਸਾਡੇ ਬਿਨਾਂ ਤੈਨੂੰ ਕੋਈ ਨਹੀਂ ਸਾਂਭਦਾ। ਓਏ ਆ ਜਾ ਯਾਰ।
ਛੱਡ ਦੇ ਬਾਪੂ, ਲੀੜੇ ਪਾੜੇਂਗਾ ਜਦ।
ਆ ਲੀੜੇ।
ਮੈਂ ਤੈਨੂੰ ਕਹਿਤੀ ਗੱਲ, ਮੇਰੇ ਮਗਰਾ ਨਾ ਕਰ ਮੇਰਾ।
ਮਰਜ਼ੀ ਆ। ਮਰਜ਼ੀ ਹੈ ਤੇਰੀ।
ਮੇਰੇ ਨਾਲ ਨਾ ਜਾਈਂ।
ਦੇਖ, ਮੈਂ ਤੇਰੀ ਇੰਨੀ ਇੱਜ਼ਤ ਕਰਦਾ।
ਨਾ ਨਾ, ਇੱਜ਼ਤ ਕਿੰਨੀ ਮਰਜ਼ੀ ਕਰਦੇ ਹੋ ਤੁਸੀਂ, ਬਸ ਹੈ ਨਹੀਂ ਕਰਦੇ। ਮੈਂ ਤਾਂ ਰਿਸ਼ਤੇਦਾਰੀ ਚ
ਓ ਮਗਰੇ ਨੂੰ ਮੇਰੀ ਗੱਲ, ਹੁਣ ਆਪਾਂ ਚੱਲਦੇ ਆਂ ਘਰੇ।
ਗੱਲ, ਮੈਂ ਬੱਸ ਨਹੀਂ ਆਉਂਦੀ, ਮੈਂ ਤੁਰ ਕੇ ਵਗ ਜੂੰ।
ਕਿਸੇ ਨੇ ਰੋਟੀ ਪਾਣੀ
ਹੈਂ?
ਘਰੇ ਵਗ ਜਾ, ਕਿਉਂ?
ਨਾ ਤੇਰਾ ਮੇਰੀ ਗੱਲ।
ਕਹਿ ਖਾਂ ਯਾਰ ਬਾਈ ਇਹਨੂੰ।
ਤੈਂ ਮੰਨ ਲੈ, ਕੱਲਾ ਜਵਾਕ ਹੈ ਵੀ, ਕਿਉਂ ਲੜੀ ਜਾਂਦਾ?
ਇਹਨੂੰ ਲੈ ਜਾ ਤੂੰ। ਤੇਰਾ ਮੈਨੂੰ ਲੜਦਾ ਦੇਖ।
ਚੱਲ ਕੋਈ ਗੱਲ ਨਾ, ਫਿਰ ਘਰੇ
ਕਹਿ ਖਾਂ ਯਾਰ ਬਾਈ ਇਹਨੂੰ
ਘਰੇ ਤਾਂ ਵਗ ਜਾਂਦਾ ਯਾਰ, ਮੈਂ ਹੁਣ ਮੈਂ ਰਿਸ਼ਤੇਦਾਰੀ
ਉਹ ਰਿਸ਼ਤੇਦਾਰੀ ਚ ਮੰਨ ਲੈ ਮੇਰੀ ਗੱਲ, ਕਿੱਡੀ ਕੱਲਾ ਜਵਾਕ ਹੈ ਵੀ ਇਹ।
ਕੱਲਾ
ਬਾਈ ਮੈਂ ਇਹਦੇ ਘਰੋਂ ਮਿੰਨਤਾਂ ਕਰਨ ਲੱਗਿਆ।
ਸਾਰਾ ਟੱਬਰ ਗਾਲਾਂ ਦਿੰਦਾ।
ਚੱਲ ਫੇਰ ਕਿੱਡੀ ਗੱਲ ਹੈ।
ਮੈਂ ਤੈਨੂੰ ਪਤਾ ਘੁੱਟ ਦਾਰੂ ਦੀ ਪੀ ਲੈਣਾ, ਦੇਖ, ਤੈਨੂੰ ਪਤਾ ਨਾ।
ਆਪ ਤਾਂ ਤੁਹਾਡਾ ਬੰਦਾ ਹੈ। ਹਾਂ।
ਇਹ ਸਾਰਾ ਟੱਬਰ ਗਾਲਾਂ ਦਿੰਦਾ।
ਦਾਰੂ ਬਿਨਾਂ ਤੈਨੂੰ ਕਿਹਨੇ ਰੋਕਿਆ? ਇੱਕ ਮਿੰਟ ਬਾਈ। ਦਾਰੂ ਬਿਨਾਂ ਤੈਨੂੰ ਕੋਈ ਰੋਕਦਾ?
ਚੱਲ ਕੋਈ ਨਾ, ਕਰਦਾ ਫੇਰ ਕਿੱਡੀ ਗੱਲ ਹੈ।
ਇਹ ਮੈਨੂੰ ਸਾਰਾ ਟੱਬਰ ਗਾਲਾਂ, ਇਹਦੀ ਬੇਬੇ ਵੀ ਦਿੰਦੀ ਹੈ ਗਾਲਾਂ।
ਹਾਂ।
ਇਹ ਕਹਿੰਦੇ ਆਖੇ ਤੂੰ ਸਾਡੇ ਘਰੋਂ ਨਿਕਲ ਜਾ ਫਲਾਨਾ।
ਨਹੀਂ ਕਹਿੰਦੇ ਯਾਰ।
ਮੇਰੇ ਸਿਰ ਤੇ ਬਾਲਟੀ ਮਾਰੀ, ਸਿਰ ਪਾੜਤਾ ਮੱਥੇ।
ਮੈਂ ਤੈਨੂੰ ਗਾਲ ਦਿੱਤੀ ਹੈ ਕਦੇ? ਨਾ,
ਰੁਮਾਲ ਨਾਲ ਖੂਨ ਰੋਕਿਆ ਯਾਰ, ਮੇਰਾ ਰੋਣ ਨਿਕਲੀ ਜਾਂਦਾ ਬਸ।
ਓ ਰੋਣ ਨੂੰ ਤੂੰ ਬੁੜੀ ਹੈ ਯਾਰ, ਮੇਰੀ ਗੱਲ ਸੁਣ।
ਡਾਕਟਰ ਵੀ ਹੈ ਨਹੀਂ, ਮੈਂ ਪੱਟੀ ਕਰਾ ਕੇ ਲਿਆਉਣਾ, ਨਾਲੇ ਦਾਖਲ ਹੂੰ ਪਹਿਲੀ ਗੱਲ ਮੈਂ।
ਦਾਖਲ ਕੀ ਕਰ ਦੇਂਗਾ ਦਾਖਲ ਹੋ ਕੇ ਤੂੰ?
ਰੱਬ ਤਾਂ ਕਰੂ ਤੁਹਾਡੇ ਸਾਰਿਆਂ ਮੇਰੇ ਘਰੋਂ ਫਰਾਰ ਹੋ ਜਾਓ, ਤੜਕੇ ਨੂੰ ਘਰ ਖਾਲੀ ਕਰ ਦਿਓ।
ਕਰਦੇ ਰਫਤ। ਆ ਫਰਾਰ ਨੂੰ ਕੀ, ਅਸੀਂ ਕਿਹੜਾ ਕੁਛ ਕੀਤਾ ਸੀ? ਕਤਲ ਕੀਤਾ ਕੋਈ?
ਨਾ ਨਾ, ਮੈਂ ਤੁਹਾਨੂੰ ਕਹਿਤੀ ਗੱਲ, ਮੇਰੇ ਨਾਲ ਤੁਸੀਂ ਅੱਜ ਕੋਈ ਨਾ ਬਣਿਓ।
ਸਾਡਾ ਆਪਦਾ ਘਰ ਹੈ, ਤੂੰ ਘਰੇ ਚੱਲ।
ਮੈਂ ਬਸ ਵਗ ਜਾ, ਜਾ ਤੂੰ ਸ਼ੇਰਾ, ਮੇਰਾ ਰਸਤਾ ਨਾ ਰੋਕ ਯਾਰ ਤੂੰ।
ਕਹਿ ਖਾਂ ਯਾਰ ਬਾਈ ਮਾੜਾ ਜਿਹਾ ਯਾਰ, ਕਦੋਂ ਦਾ ਇਹਨੂੰ ਲਮਕੀ ਨਾ ਪਿੱਛੇ ਪਿੱਛੇ।
ਮੇਰੀ ਗੱਲ ਸੁਣ ਲੈ ਸ਼ੇਰਾ ਸਿੱਪਿਆ, ਇਹ ਬੰਦੇ ਦੇਖ, ਮੈਂ ਸਾਰਾ ਦਿਨ ਕੰਮ ਕਰਦਾ।
ਹਾਂ, ਕਰਦਾ।
ਇਹ ਘਰੋਂ ਗਾਲਾਂ ਦਿੰਦੇ ਹੱਥ ਨੇ, ਰੋਟੀ ਨਹੀਂ ਦਿੰਦੇ, ਦੋ ਰੋਟੀਆਂ ਦੇ ਦਿੰਦੇ ਐ ਮਾਰਦੇ ਚਲਾ ਕੇ।
ਉਹ ਚੱਲ ਨਹੀਂ, ਕੁਛ ਨਹੀਂ।
ਅੱਜ ਬਈ ਤੂੰ ਮੈਨੂੰ ਟੱਕਰਿਆ ਸੀ ਨਾਲੀ ਤੇ ਹਨਾ?
ਹਾਂ।
ਮੈਂ ਅੱਜ ਬਈ ਪਾਣੀ ਪੂਣੀ ਸਾਰਾ ਕੁਛ ਕਰੀ ਜਾਂਦਾ ਸੀ ਨਾ ਮੈਂ ਕੰਮ।
ਹਾਂ।
ਇਹਨੂੰ ਵਿਹਲੇ ਨੂੰ ਇੱਕ ਦਾਰੂ ਦੀ ਬੋਤਲ ਸਪੈਸ਼ਲ ਸੌਂਫੀਆ।
ਕਦੋਂ ਦਿੱਤੇ? ਸਾਰਾ ਦਿਨ ਮੈਂ ਖੇਤ ਰਿਹਾ, ਪਾਣੀ ਲਾਉਂਦਾ ਰਿਹਾ ਝੋਨੇ ਨੂੰ।
ਮੇਰੀ ਗੱਟਾ ਭਰਿਆ ਪਿਆ ਬੋਤਲਾਂ ਦਾ।
ਦੀ ਪਾਈ ਰੇ ਵੀ ਪਾਈ।
ਚੱਲ ਕੋਈ ਨਾ, ਪਾਉਣੀ ਸੀਗੀ।
ਹਾਂ।
ਐ ਨਹੀਂ ਵੀ ਬੰਦਾ ਝਾੜੀਆ ਲਾ ਲਿਆ, ਆਪ ਕੰਮ ਕਰਕੇ ਰਾਜੀ ਨਹੀਂ।
ਚੱਲ ਕੋਈ ਨਾ।
ਘਰ ਬਈ ਹੁਣ ਘਰ ਦਾ ਬੰਦਾ ਮੇਨ ਹੈ ਨਾ।
ਜੇ ਮੈਂ ਲੀੜੇ ਪਾ ਲਾਂ ਯਾਰ, ਮੇਰੀ ਗੱਲ ਸੁਣ, ਲੀੜੇ ਪਾ ਲਾਂ ਤਾਂ ਮੈਨੇ ਮਾਰਨਗੇ, ਅਖੇ ਤੂੰ ਲੀੜੇ ਪਾ ਲੈ ਚਿੱਟੇ ਬੱਲੇ ਬਗਲਾ ਬਣਿਆ ਰਹਿਣਾ।
ਚੱਲ ਕੋਈ ਨਾ। ਹਾਂ।
ਫਲਾਨਾ ਗੱਲਾਂ।
ਇਹ ਤਾਂ ਗੱਲ ਫਿਰ ਸਹੀ ਹੈ।
ਸਹੀ ਹੈ ਇਹ ਗੱਲ।
ਸਹੀ ਗੱਲ ਹੈ ਇਹ।
ਮੈਂ ਜਾਨਾ ਛੇੜਾ।
ਐਵੇਂ ਤੂੰ ਲੋਕ ਮੇਰੀ ਗੱਲ ਹੁਣ ਇੱਕ
ਉਹ ਚੱਲ ਕੋਈ ਨਾ, ਮੰਨੀ ਇਹਦੀ ਮੰਨੀ ਹੁੰਦੀ ਹੈ।
ਬਈ ਸਾਨੂੰ ਨਾ ਤਿੰਨ ਚਾਰ ਲਾਂਭੇ ਆ ਗਏ ਤੇਰੇ, ਅਸੀਂ ਤਾਂ ਵੀ ਨਹੀਂ ਬੋਲੇ।
ਲੰਬੇ ਕਰ ਜਾ ਕੇ ਮੈਂ ਕਿਸੇ ਦੀ ਮਾਂ
ਤੂੰ ਤੀਵੀਆਂ ਛੇੜਦਾ, ਤੂੰ ਕੋਈ ਬੱਠਲ ਲਈ ਜਾਂਦੀ ਹੁੰਦੀ ਆ, ਤੂੰ ਉਹਦੇ ਤਾਂ ਤੂੰ ਉਹਨੂੰ ਕਹਿਤਾ, ਕਦੇ ਕੀ ਕਹਿਤਾ।
ਇਹੋ ਜਿਹਾ ਕੰਮ ਨਹੀਂ ਕਰਿਆ ਛੇੜਾ ਜ਼ਿੰਦਗੀ ਚ, ਦੇਖ ਤੈਨੂੰ ਪਤਾ ਹੈਂ?
ਨਹੀਂ ਕਰਦਾ, ਹਾਂ, ਗੱਲ ਸਹੀ ਹੈ ਤੇਰੀ, ਹਾਂ। ਹਾਂ।
ਇਹ ਬਕਵਾਸ ਕਰਦਾ ਕਿ
ਬਈ, ਤੂੰ ਬਈ ਹੁਣ ਰਹਿਣ ਲੱਗਿਆ ਪਿੰਡ 'ਚ।
ਚੱਲ ਮੰਨ ਲੈ ਗੱਲ ਫਿਰ ਕਿੱਡੀ ਗੱਲ ਹੈ, ਘਰੇ ਵਗ ਜਾ ਫਿਰ।
ਹੈਂ ਬਈ?
ਮੈਂ ਤਾਂ ਘਰੇ ਨਹੀਂ ਜਾਂਦਾ ਜਰਾ ਅੱਜ।
ਉਹ ਚੱਲ ਮੰਨ ਲੈ।
ਮੈਂ
ਮੇਰੀ ਇਹ ਤਾਂ ਮੇਰੀ ਗੱਲ ਹੁਣ।
ਮੇਰੀ ਤਾਂ ਮੰਨ
ਤੜਕੇ ਬੱਸ ਆਜੂ, ਪਹਿਲੀ ਮੈਂ ਅੱਡੇ 'ਚ ਹੀ ਪਾ ਜੂ।
ਚੱਲ ਕੋਈ
ਫਿਰ ਉਦੋਂ ਤੜਕੇ ਚੜ ਜੀ ਬਸ ਯਾਰ।
ਨਾ, ਮੈਂ ਹੁਣੀ ਜਾਊਂ ਬਸ, ਘਰੇ ਨਹੀਂ ਵੜਦਾ।
ਹੁਣ ਕੀ ਐਵੇਂ ਤੇਰਾ ਕੋਈ ਕਤਲ ਕਰਕੇ ਸੁੱਟ ਗਿਆ ਫੇਰ ਸਾਨੂੰ ਕੋਈ।
ਮੈਂ ਘਰ ਨੂੰ ਬੇਦਖਲ ਕਰਕੇ ਆ ਗਿਆ।
ਕੀ ਬੇਦਖਲ ਕਰਕੇ ਆ ਗਿਆ ਤੂੰ?
ਵਗਦਾ, ਤੂੰ ਮੁੜ ਜਾ ਇੱਥੋਂ, ਮੁੜ ਜਾ।
ਮੈਂ ਤਾਂ ਜਾਂਦਾ ਨਹੀਂ ਤੇ ਘਰੇ ਬਾਪੂ।
ਨਹੀਂ, ਫੇਰ ਇਹਨੂੰ ਲੈ ਜਾ ਜਾ।
ਉਹ ਚੱਲ ਮੰਨੀ ਦੀ ਹੁੰਦੀ ਹੈ।
ਨਹੀਂ ਮੰਨੀ ਦੀ ਤਾਂ ਗੱਲ ਹੁੰਦੀ ਹੈ।
ਉਹ ਚੱਲਦੇ ਆ ਯਾਰ, ਐ ਕਾਹਤੋਂ ਕਰਦਾ?
ਇੱਕ ਡੰਡਾ ਹੋਵੇ ਕੁੱਟ ਕਲੇਸ਼ ਤਾਂ ਹੁੰਦਾ।
ਉਹ ਚੱਲ ਕੋਈ ਨਾ, ਫਿਰ ਕਿੱਡੀ ਗੱਲ ਹੈ।
ਸਾਰੀ ਉਮਰ ਦਾ ਕੁੱਟ ਕਲੇਸ਼।
ਉਹ ਚੱਲ ਫੇਰ ਕੀ ਤੇਰਾ ਪਰਿਵਾਰ
ਜਦੋਂ ਦਾ ਇਹ ਜੰਮੇ।
ਲੈ ਮੇਰੀ ਗੱਲ ਤਾਂ ਹੁਣ ਲੈ ਤੂੰ।
ਮੰਨ ਜਾ ਛੇਰਾ।
ਆਪਾਂ ਦੋਨੇ ਰਲ ਮਿਲ ਕੇ ਘਰ ਦਾ ਕੰਮ ਕਰਦੇ ਆ, ਖੇਤੀਬਾੜੀ।
ਕਦਾ ਰਲ ਮਿਲ ਕੇ ਜੇ ਸਾਰਾ ਦਿਨ ਮੋਬਾਈਲ ਤੇ ਬੜਾ ਰਹਿੰਦਾ, ਲੜਕੀਆਂ ਨਾਲ ਗੱਲਾਂ ਇਹ।
ਉਹ ਚੱਲ ਕੋਈ ਨਾ, ਫੇਰ ਕਿੱਡੀ ਗੱਲ।
ਓਏ ਆ ਮੋਬਾਈਲ ਤੇ ਬਾਈ ਦੇਖੀ ਯਾਰ, ਆ ਮੋਬਾਈਲ, ਆ ਮੋਬਾਈਲ ਤੇ, ਆ ਮੋਬਾਈਲ ਤੇ ਲੜਕੀਆਂ ਨਾਲ ਗੱਲਾਂ ਹੋਣਗੀਆਂ, ਦੇਖੀ।
ਇਹ ਲਟਕੀ ਦਾ ਫੋਨ ਆ, ਮੈਂ ਤੈਨੂੰ ਕਹਿੰਦੀ ਆਪ ਦਾ ਚਾਚਾ ਉਹਨੂੰ ਦੇ।
ਨਹੀਂ, ਨਹੀਂ ਹੈਗਾ।
ਓਏ ਤੂੰ ਰੱਖ ਲੈ, ਤੂੰ ਰੱਖ ਲੈ।
8000 ਰੁਪਏ ਦਾ ਨਵਾਂ ਲੈ ਕੇ ਦਿੱਤਾ। ਖੜੇ ਪੈਰ ਆਰਤੀ ਜਵਾਬ ਦੇ ਗਿਆ ਸੀ, ਵਿਆਜੋਂ ਪੈਸੇ ਚੱਕੇ।
ਚੱਲ ਕੋਈ ਨਾ, ਫੇਰ ਕਿੱਡੀ ਗੱਲ ਹੈ। ਚੱਲ ਕੋਈ ਨਾ।
ਓ ਕੋਈ ਮੋਬਾਈਲ ਲੈ ਲਈ ਤੂੰ।
ਹਾਂ, ਮੋਬਾਈਲ ਲੈ ਲਈ।
ਆਪਾਂ ਚੱਲ।
ਇਹਨੂੰ ਮੈਂ ਐਡਾ ਵਧੀਆ ਟਰੈਕਟਰ ਬਣਾ ਕੇ ਦਿੱਤਾ, ਤਾਂ ਵੀ ਦੇਖ ਲੈ ਮੇਰੀ ਜ਼ਿੰਦਗੀ ਨੂੰ ਤਬਾਹ ਕਰਦੇ ਫਿਰਦੇ ਆ।
ਨਾ ਨਾ, ਕੋਈ ਨਾ।
ਮਰਜ਼ੀ ਹੈ। ਆਇਆ ਬਾਈ ਮੜਾ ਲਾਈ ਯਾਰ ਸਾਰਾ ਬਾਈ ਮਾੜਾ।
ਸਾਰੇ ਪਿੰਡ ਚ ਖੜ ਜਾ, ਖੜ ਜਾ ਭਾਈ, ਮੈਂ ਤੇਰੇ ਘਰੇ ਨਹੀਂ ਜਾਂਦਾ, ਮੈਂ ਤੈਨੂੰ
ਓਏ,
ਉਹ ਮੰਨ ਲੈ।
ਮੈਂ ਕਿਹੜਾ ਲਕੀਰ ਖੱਚਦੀ ਟੱਪਦਾ ਨਹੀਂ ਮੁੜ ਕੇ।
ਉਹ ਲਿਖੀ ਤੇ ਕਾਪੀ ਤੇ ਖਿੱਚਦੀ ਵੀ ਹਿਸਾਬ ਕਾ ਉਹ ਕਰਤਾ ਤੂੰ।
ਕਾਪੀ ਤੇ ਕੋਈ ਮੈਂ ਕੋਈ ਸੇਠਾਂ ਵੀ ਲੈ
ਜਾਂ ਫਿਰ ਝੋਨੇ ਵਾਲੀਆਂ ਬੁੜੀਆਂ ਦੇ ਪੈਸੇ ਤੇ ਦੇ ਜਾ।
ਨਾ, ਝੋਨੇ ਵਾਲੀਆਂ ਦੇ ਦੇਤੇ ਬਸ।
ਕਿੱਥੇ ਦੇਤੇ?
ਤੜਕੇ ਦੇ ਦਾਂਗੇ।
ਐ ਫਿਰ ਤੂੰ ਤੜਕੇ ਮਰ ਖੱਪ ਜੇ, ਸਾਨੂੰ ਗਲ ਪੈ ਜਾਣਗੇ ਸਾਡੇ ਉਹ।
ਤੁਸੀਂ ਦੇ ਦਿਓ ਜਦੋਂ
ਕਬੀਲਦਾਰੀ ਤੇਰੇ ਹੱਥ 'ਚ ਆ, ਤੇਰੇ ਕੋਲ ਆ ਸਾਰਾ ਕੁਝ।
ਫਸਲ ਹੀ ਤੁਸੀਂ ਸਾਂਭਣੀ ਆ, ਤੁਸੀਂ ਦੇ ਦਿਓ।
ਓ ਤੇਰੇ ਖਾਤੇ 'ਚ ਪੈਸੇ ਆ ਯਾਰ, ਐਂ ਕਾਹਤੋਂ ਹੋਰ
ਤੁਹਾਡੇ ਖਾਤੇ 'ਚ ਪੈਸੇ ਮੇਰੇ ਯਾਰ। ਮੇਰੀ ਗੱਲ ਸੁਣ ਸ਼ੇਰਾ, ਨਾਲ ਗੱਲ ਕਰ ਲਈ, ਰੁਪਈਏ ਦਵਾ ਲਿਆ ਨਾਲ ਵਗ ਜੀਆਂ।
ਉਹ ਤੇਰੇ ਬਿਨਾ ਪੈਸੇ ਨਹੀਂ ਦੇਣੇ ਆ।
ਸਹੀ ਗੱਲ ਆ।
ਮੈਂ ਟੈਲੀਫੋਨ
ਤੇਰੀ ਗੱਲ ਕੋਈ ਹੋਰ ਆ, ਸਾਡੀ ਗੱਲ ਹੋਰ ਆ।
ਮੁੰਡੇ ਕੋਲ ਕਬੀਲਦਾਰੀ।
ਉਹ ਨਹੀਂ ਨਹੀਂ, ਤੇਰੇ ਬਿਨਾ ਤੇਰੇ ਬਿਨਾ ਪੈਸੇ ਨਹੀਂ ਦੇਣੇ।
ਕਬੀਲ ਮੇਰੀ ਗੱਲ ਹੁਣ।
ਨਹੀਂ ਦੇ ਦੇਣਗੇ ਯਾਰ, ਮੈਂ ਜਾਣਾ ਬਸ।
ਉਹ ਚੱਲਦੇ ਆ ਆਪਾਂ ਘਰੇ ਤੈਨੂੰ।
ਨਾ, ਮੈਂ ਤੈਨੂੰ ਕਹਿਤੀ ਗੱਲ ਸ਼ੇਰਾ, ਬਾਰ ਬਾਰ ਇੱਕੋ ਗੱਲ ਨਾ ਮੂੰਹ ਚੋਂ ਕੱਢੀ ਮਾੜੀ ਹੁੰਦੀ ਆ, ਮੈਂ ਕੱਢ ਨਹੀਂ।
ਉਹ ਮਾੜੀ ਨੂੰ ਕੀ ਹੈ ਯਾਰ, ਕੋਈ ਨਾ ਆਪੀ ਤੜਕੇ ਦੇਖੀ ਜੂ, ਐਂ ਕਾਹਤੋਂ ਕਰਦਾ ਹੈ?
ਘੁੱਟ ਪੀ ਲੈਣਾ ਮੈਂ, ਇਹ ਸਾਰਾ ਟੱਬਰ ਮੈਨੂੰ ਗਾਲਾਂ ਦਿੰਦੇ।
ਹਾਂ।
ਠੀਕ ਹੈ ਸ਼ੇਰਾ?
ਹਾਂ।
ਉੱਤੋਂ ਦੇਖ, ਗੱਲ ਹੋਰ ਸੁਣ, ਆਖੇ ਤੂੰ ਬੁੱਢੀਆਂ ਨੂੰ ਪੈਸੇ ਖਵਾਉਣਾ।
ਖਵਾਉਂਦਾ ਨਾ ਬਈ ਤੂੰ ਮੈਂ
ਖਵਾਉਂਦੀ ਹੋਏਗਾ ਤਾਂ ਹੀ ਕਹਿਣਾ ਫਿਰ।
ਕਾਹਦੇ ਖਵਾਉਣਾ ਮੈਂ?
ਹੋਰ ਹੁਣ ਫਿਰ ਜਨਾਨੀ ਬਾਜ ਕਰਦਾ ਹੋਏਗਾ ਫਿਰ।
ਕਦੇ ਨਹੀਂ ਇਹੋ ਜਿਹਾ ਕੰਮ ਕਰਿਆ ਸ਼ੇਰਾ ਮਾੜਾ।
ਫਿਰ ਤਾਂ ਹੀ ਕਹਿੰਦਾ ਫਿਰ
ਬਈ।
ਇਹ ਤਾਂ ਦੇਖ ਤੂੰ ਲਾ ਲਾ ਤੂੰ ਸ਼ੇਰਾ।
ਉਹ ਨਹੀਂ, ਤਾਂ ਹੀ ਕਹਿੰਦਾ ਇਹ।
ਉਹਦੇ ਤੂੰ ਮਾੜਾ ਜਿਹਾ ਕੋਈ ਅੱਖ ਮਟੱਕਾ ਕਰ ਬੈਠਾ ਬੱਸ ਚ।
ਹਾਂ।
ਉਹ ਰੌਲਾ ਜਿਹਾ ਪੈ ਗਿਆ।
ਹਾਂ।
ਕੋਈ ਐਡੀ ਗੱਲ ਤਾਂ ਨਹੀਂ ਹੋਈ।
ਨਾ ਵੀ।
ਤੇ ਇਹ ਤੇਰੀ ਗੱਲ ਸਾਰੇ ਪਿੰਡ ਚ ਉੱਡ ਗਈ ਨਾਲੇ।
ਹਾਂ।
ਨਾਲੇ ਪਿੰਡ ਦਾ ਕੋਈ ਪਿੰਡ ਦਾ ਬੰਦਾ ਨਹੀਂ ਸੀ।
ਤੇ ਤੂੰ ਵੀ ਤੂੰ ਤਾਂ ਨਹੀਂ ਜੇ ਕੋਈ ਪਾਥੀਆਂ ਚੱਕਣ ਜਾਂਦਾ ਕੋਈ ਤਾਂ ਨਹੀਂ ਤੂੰ ਹੈਂ।
ਕਾਹਦਾ ਕਾਹਦਾ?
ਸਵੇਰੇ ਅਗਲਾ 4 ਵਜੇ ਨਹਾ ਧੋ ਕੇ ਪਾਥੀਆਂ ਪੁੱਥੇ ਕੋਹੇ ਕੂੜੇ ਦਾ ਕੰਮ ਕਰਦਾ।
ਤੂੰ ਮੇਰੇ ਮਗਰ ਨਾ ਆ ਯਾਰ, ਮੇਰੇ ਮਗਰ ਨਾ।
ਤੂੰ ਤਾਂ ਤੂੰ 6 ਤੂੰ 3 ਵਜੇ ਉੱਠ ਕੇ ਤੂੰ ਭਾਵੇਂ ਉਹ ਤੇ ਬਹਿ ਨਾ ਬੀਹੀ ਚ।
ਕਾਹਦੀ ਬੀਚ ਚ ਬਹਿ ਜਾਣਾ ਮੈਂ?
ਹੋਰ ਮੈਨੂੰ ਤੇਰੇ ਬਹੁਤ ਲਾਂਭੇ ਵੀ ਤੂੰ ਕਿਵੇਂ ਉੱਥੇ
ਕਾਹਦੀ ਚ ਬਹਿ ਜਾਣਾ?
ਹਾਂ, ਲਾਂਭੇ ਤਾਂ ਆਉਂਦੇ ਤਾਂ ਹੀ ਕਹਿੰਦਾ ਫਿਰ।
ਜਿੱਥੇ ਬੁੜੀ ਖੁੜੀ ਹੁੰਦੀ ਆ ਉੱਥੇ ਤੂੰ ਚਾਦਰਾ ਚੱਕ ਕੇ ਮੂਤਣ ਲੱਗ ਜਾਣਾ।
ਹਾਂ।
ਇਹ ਕਿੱਡੀ ਕਿਹੜੀ ਲੈ ਨਾਲੀ ਤਾਂ ਨਹੀਂ, ਪਰ ਨਾਲੀ ਨੂੰ ਕੀ ਬੰਦੂਕ ਹੈ ਇਹ?
ਨਾ ਨਾ, ਮੂੰਹ ਤਾਂ ਆ ਜਾਂਦਾ, ਹੁਣ ਨਾਲੀ ਤਾਂ ਨਹੀਂ ਭਰਨੀ।
ਆਇਆ ਚੱਲੀਏ।
ਨਾ ਨਾ, ਪਰੇ ਵਗ ਜਾ ਸ਼ੇਰਾ, ਮੇਰੀ
ਮੰਨੀ ਦੇ।
ਉਹ ਚੱਲਦੇ ਆ।
ਗੱਲ ਸੁਣ।
ਹੋਰ।
ਨਾ, ਮੇਰੀ ਗੱਲ ਸੁਣ, ਮੈਂ ਵਗ ਤਾਂ ਜਾਂਦਾ ਦੇਖ।
ਮੇਰੀ
ਹਾਂ।
ਇਹਨੂੰ ਕਹਿ ਦੇ ਘਰੇ ਵਗ ਜਾ, ਮੈਂ ਤੜਕੇ ਆ ਜਾਊਂ।
ਓਏ ਅੱਜ ਸਾਡੇ ਮੂੰਹ ਨੂੰ ਅੱਜ ਵਗ ਜਾ।
ਚੱਲ ਕੋਈ ਹਾਂ, ਅੱਜ ਵਗ ਜਾ।
ਮੇਰਾ ਬਲੱਡ ਵੱਧਦਾ ਜਰਾ, ਮੈਂ ਸੱਟ ਵੱਜੂ ਕਰੇ ਕਿਸੇ
ਤੇ
ਨਾ
ਦੇ।
ਓਏ ਚੱਲਦੇ ਘਰੇ।
ਨਾ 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 ਨਾ
ਐਨਕਾਂ ਜੇ ਲਾਉਣੀਆਂ ਹੁੰਦੀਆਂ ਨਾ, ਸਮਾਰ ਕੇ ਆਪਦੀਆਂ ਬਈਆਂ
ਕਿਵੇਂ ਆ ਮੁਕੰਦ
ਸ਼ੇਰਾ, ਨਾ,
ਐਨਕਾਂ ਲਿਆ ਕਰ।
ਸਿਆਂ?
ਮੈਂ ਦੂਧ ਸਜੀ ਠੀਕ ਹੈ, ਕੀ ਹਾਲ ਹੈ?
ਉਹ ਕੀ ਹਾਲ ਆ? ਵਧੀਆ ਐ ਰੋਲਾ ਜਿਹਾ ਪਾਈ ਜਾਂਦਾ ਜਾਂਦਾ ਰਹਿ ਸ਼ੇਰਾ।
ਹੋਰ ਤਾਂ ਆਇਆ ਪੈਰੀ ਪੈਣਾ।
ਬਖਤੌਰ, ਮੇਰੀ ਗੱਲ ਸੁਣ।
ਹੋਰ ਕੀ ਹਾਲ ਆ ਸੀਪੇ?
ਵਧੀਆ ਬਾਈ।
ਹਾਂ।
ਇਹ ਮੁੰਡਾ ਲੜਿਆ ਮੇਰੇ ਨਾਲ, ਸਾਰਾ ਟੱਬਰ ਗਾਲਾਂ ਦਿੰਦੇ ਆ।
ਅੱਛਾ।
ਮੈਂ ਘਰੋਂ ਫਰਾਰ ਹੋ ਜਾਂ, ਜੇ ਕੱਲ ਨੂੰ ਕੂਨ ਘਾਟ ਹੁੰਦੀ ਹੈ ਨਾ, ਇਹਨਾਂ ਦਾ ਨਾਂ ਰਪਟ ਚ ਲਿਖਾ।
ਹਾਂ ਹਾਂ, ਨਾਂ ਤਾਂ ਪਊਗਾ ਇਹਨਾਂ ਦਾ ਫਿਰ।
ਨਾ ਨਾ,
ਦੇਖ ਤਾਂ ਆਇਆ ਮੇਰੀ ਗੱਲ, ਮੈਂ
ਹਾਂ।
ਮੈਂ ਥਾਣੇ ਜਾਣਾ, ਪਹਿਲੀ ਗੱਲ ਰਪਟ
ਸਾਰਾ ਖੇਤ ਦਾ ਕੰਮ ਹੈ ਨਾ।
ਕੰਜਰ ਦਾ ਸਾਰਾ ਪਿੰਡ
ਲਿਖਾ ਕੇ ਆਊਂ।
ਹਾਂ
ਠਾ ਰੱਖਿਆ, ਰੋਲਾ ਗਲੀ ਚ
ਹਾਂ।
ਚੁੱਪ
ਪਾਈ ਜਾਂਦੇ ਹੋ।
ਕਾਹਦਾ ਗਾਲਾਂ?
ਕਰ, ਮੇਰੀ ਗੱਲ ਹੁਣ ਫੇਰ ਭਾਵੇਂ ਕਿਤੇ ਮਰਜ਼ੀ ਵਗ ਜੀ, ਠੀਕ ਹੈ? ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਪਤਾ ਤੈਂ ਰੋਜ਼ ਖੇਤ ਦਾ ਕੰਮ ਕਰਦਾ ਨਾ,
ਹਾਂ, ਕੀ ਗੱਲ ਦੱਸ ਮੈਨੂੰ ਕੀ ਆ? ਹਾਂ,
ਉਹ ਮੁੰਡੇ ਤੋਂ ਪੁੱਛ ਲੈ,
ਕਰਦਾ ਕਰਦਾ
ਮੈਂ ਖਾਦ ਖੂਦ ਪਾਉਣਾ ਨਾ, ਮੈਂ ਤੈਨੂੰ ਪਤਾ
ਨਾਲ ਖੇਤ ਕੋਈ ਗੱਲ ਗਲਤ ਕਰੀ?
ਪਾਉਂਦਾ ਪਾਉਂਦਾ।
ਤੇਰੇ ਸਾਹਮਣੇ ਅੱਜ ਤੂੰ ਮੈਨੂੰ ਨਾਲੀ ਤੇ ਟੱਕਰਿਆ, ਪੀਟਰ ਲਾ ਰੱਖਿਆ ਸੀ ਮੈਂ
ਹਾਂ ਹਾਂ, ਲਾ ਰੱਖੇ ਲਾ
ਸਾਰੇ
ਤੇ।
ਰੱਖੇ
ਗੱਪ ਆ ਇਹਦੇ ਕੋਲ।
ਹਾਂ, ਇਹ ਬੰਦੇ ਮੈਂ ਘਰੇ ਆਇਆ ਬਈ ਆਪਾਂ ਚਾਹ ਨਹੀਂ ਪੀਤਾ, ਪਾਣੀ ਨਹੀਂ ਪੀਤਾ ਸਵੇਰ ਦਾ, ਬੰਦੇ ਚਾਹ ਲੈ ਕੇ ਨਹੀਂ ਮਗਰ ਆਏ।
ਸ਼ੇਰਾ, ਲਾ ਰੱਖੇ। ਅੱਛਾ।
ਹਾਂ।
ਮੇਰੀ ਗੱਲ ਸੁਣ ਲੈ, ਇਹ ਮੁੰਡਾ ਸਕੂਲ ਗਿਆ ਪਹਿਲਾਂ, ਉੱਥੋਂ ਸਿੱਧਾ ਵਗ ਗਿਆ ਖੇਤ।
ਏਦੂ ਬਾਅਦ
ਓਏ ਕਿਹੜਾ ਪੜਦਾ?
ਹਾਂ ਉਹ ਓਏ ਊਂ
ਸ਼ਕਲ ਦੇਖੀ ਇਹਦੀ, ਪੜਨ ਵਾਲੀ ਹੈ, ਬੋਲ ਵਰਗਾ ਮੂੰਹ ਇਹਦਾ।
ਇਹ ਸਕੂਲ ਕਦੇ ਵੜਿਆ ਨਹੀਂ,
ਉੱਥੇ ਉਹ ਕਰਦੇ ਆ ਬੂਟੇ ਬਟਾ।
ਅੱਛਾ
ਘਰੋਂ ਪੈਸੇ ਲਾ ਜਾਂਦਾ ਕਿ ਮੈਂ ਸਕੂਲ ਜਾਂਦਾ।
ਅੱਛਾ, ਪੜਨ ਵਾਲੇ
ਹਾਂ, ਉੱਥੇ ਜਾਂਦਾ ਇਹ ਲੱਕੜੀਆਂ ਕੋਲੇ ਲੜ
ਉਹ ਕਾਲਜ ਚ ਜਾਨਾ, ਕਾਲਜ ਚ,
ਲੱਛਣ ਤਾਂ ਲੱਗਦੇ ਨੇ।
ਕਿਹੜਾ ਜਾਂਦਾ ਇਹ ਕਾਲਜ? ਹੈਂ,
ਜਾਂਦਾ ਹੋਇਆ ਜਿਹੜਾ ਜਾਂਦਾ
ਕਾਲਜ ਚ।
ਉਹ ਜਾਂਦਾ ਹੋਊਗਾ ਫਿਰ,
ਹੋਏਗਾ। ਹਾਂ ਹਾਂ
ਘਰੋਂ ਘਰੋਂ ਪੈਸੇ ਲੈ ਜਾਂਦਾ,
ਇਹ ਕਿ ਝੂਠ ਥੋੜਾ ਮਾਰਦਾ।
ਤੂੰ ਨੀ ਉੱਤੇ ਮੈਨੂੰ ਉੱਥੇ ਟੱਕਰਿਆ ਸੀ।
ਪੈਸੇ ਦੀ ਬਰਬਾਦੀ ਕਰਤੀ ਇਹਨੇ, ਸਾਰੇ ਸਾਰੇ
ਹਾਂ,
ਇੱਕ ਮਿੰਟ ਚੁੱਪ ਕਰ।
ਘਰ ਦੀ ਬਰਬਾਦੀ ਕਰਤੀ।
ਜੇ ਹਾਂ ਜਿੱਦੇ ਤਾਂ ਤੂੰ ਉੱਤੇ ਜੀਭ ਵਾਲੀ ਲੈਣ ਜਾਈ ਜਾਂਦਾ ਸੀ।
ਬਾਕੀ ਪਰਾਵੇ ਤੋਂ ਪਤਾ ਲੱਗਦਾ ਜਾਂਦਾ ਹੋਏਗਾ। ਬੁੱਧੀ ਦਾ ਕੀ ਬੋਲਦਾ, ਮੈਂ ਨਸ਼ੇ ਨਹੀਂ ਕਰਦਾ ਕੋਈ।
ਓਏ ਲੈਣ ਜਾਈ ਜਾਂਦਾ ਸੀ, ਇੱਕ ਪਤਾ ਨਹੀਂ ਤੂੰ ਕੁਛ ਲੈਣ ਸੌਦਾ ਪੱਤਾ ਲੈਣ ਜਾਂਦਾ ਹੋਏਗਾ।
ਨਾ, ਇਹਨੇ ਇਕੱਠੀਆਂ ਬੰਨੀਆਂ ਪੰਜ, ਕਦੇ ਕਦੇ ਜਾਂਦਾ।
ਅੱਛਾ ਉਹ ਸੀ
ਨਾ ਪ੍ਰੀਤਮਾ, ਗੱਲ
ਉਹ
ਉਹ ਤਾਇਆ
ਸੁਣ ਮੇਰੀ।
ਗਲਤ ਨਾ ਬੋਲ।
ਕਮਾਲ ਕਰੀ ਜਾਂਦਾ ਯਾਰ ਬੰਦਾ।
ਗਾਲ ਨਹੀਂ। ਉਹ
ਹਾਂ, ਗਲ ਪਈ
ਨਾ ਤੈਨੂੰ ਕੋਈ
ਹਾਂ
ਜਾਂਦਾ ਇਹ ਤੈਨੂੰ ਸਮਝਾਈ ਜਾਂਦਾ ਯਾਰ, ਤੂੰ ਇਹ ਗਲਤ ਗੱਲ ਕਰੀ ਜਾਂਦਾ।
ਬਖਤੌਰ, ਮੈਂ ਗਲਤ ਨਹੀਂ ਗੱਲ ਕਹੀ।
ਸੀਪਾ ਖੋਲਣਾ ਇਹਦੇ ਪੈਸੇ ਯਾਰ, ਤੈਨੂੰ ਸਾਰਾ ਪਤਾ ਯਾਰ, ਖੋਲ ਇਹਦੇ ਦੱਸ।
ਹਾਂ।
ਦੱਸ ਦੇ ਬਾਈ ਕਿੱਡੀ ਗੱਲ ਐ, ਐਡੀ ਸੰਗ ਵਾਲੀ ਕੋਈ ਘਰੇ ਤਾਂ ਵਗ ਜੂ
ਦੱਸਣ ਨੂੰ ਕੀ ਹੈ, ਜਦੋਂ ਅਸੀਂ ਇਕੱਠੇ ਰਹਿੰਦੇ ਆ।
ਹਾਂ, ਹੋਰ
ਬੇਸ਼ਰਮੀ ਦਾ ਮਾਰਾ, ਘਰੇ ਤਾਂ ਵਗ
ਖੋਲ
ਦੱਸਣ ਨੂੰ ਕੀ ਹੈ?
ਜੂ।
ਖੋਲ ਪੇਚ ਖੋਲ ਯਾਰ, ਤੈਨੂੰ ਤਾਂ
ਹਾਂ
ਭੇਤ ਕਾਹਦੇ
ਇਹ ਤੈਨੂੰ
ਪਤਾ ਇਹਦੇ।
ਕੋਲ
ਸਮਝਾਈ ਜਾਂਦਾ ਕਿ ਮਾੜਾ ਸਮਝਿਆ ਫਿਰ।
ਹਾਂ
ਹਾਂ,
ਸਮਝੀ ਤਾਂ ਜਾਣਾ ਸ਼ੇਰਾ, ਮੈਂ ਤਾਂ ਕਦੇ ਮੁੜ ਜਾਂਦਾ, ਇਹ ਬੰਦੇ ਨੂੰ ਕਦੇ ਕਰਦੇ
ਚੱਲਦੇ ਆ ਯਾਰ।
ਜਾ ਜਾ ਐਂ।
ਕਦੇ ਨਹੀਂ ਕਰਦੇ ਬਖਤੌਰ।
ਹਾਂ
ਅੱਛਾ।
ਸਾਰਾ ਕੰਮ ਮੈਂ ਕਰਦਾ, ਤੈਨੂੰ ਪਤਾ।
ਹਾਂ ਕਰਦਾ।
ਟਰੈਕਟਰ ਲੈ ਤਾਂ ਚੰਗਾ ਭਲਾ ਸਕੂਟਰ ਲੈ ਕੇ ਦਿੱਤਾ।
ਭੈਣ ਦਾ ਫੁੱਦਾ ਕਰਦਾ ਸਾਰਾ ਦਿਨ ਡੱਕਾ ਲਾਹਣ ਦਾ ਪਿਆ
ਇੱਕ ਬਿਨਾਂ
ਹਾਂ ਇਹਨੂੰ ਪੈਪਸੀ ਅੱਜ ਲਿਆ ਕੇ ਦਿੱਤੀ ਮੈਂ।
ਰਹਿੰਦਾ। ਪਤਾ ਪਤਾ ਮੈਨੂੰ, ਹਾਂ ਹਾਂ।
ਬਿਨਾਂ ਤੇਲ ਵਾਲੀ ਸਕੂਟਰੀ ਕਹਿੰਦਾ ਲੈ ਕੇ ਦੇ, ਉਹ ਵੀ ਲੈ ਕੇ ਦਿੱਤੀ।
ਤੂੰ ਖੋਲਣਾ ਕਿਸ਼ਤ ਵਾਲੀਆਂ ਬੁੜੀਆਂ ਨੂੰ ਪੈਸੇ ਦਿੰਦਾ, ਤੈਨੂੰ ਤਾਂ ਪਤਾ ਹੀ।
ਹੋਰ ਥਾਈ ਚ ਜੋ ਥਾਈ ਚ ਕਿਸ਼ਤ ਲੈਣ ਆਉਂਦਾ ਕਿਸ਼ਤਾਂ ਵਾਲਾ, ਉਦੋਂ ਤੂੰ ਉੱਥੇ ਤੂੰ
ਉਹਦੀ
ਲੋਨ ਕਢਾਇਆ ਤੇਰੀ ਬੀਬੀ ਦਾ ਨਾਂ ਤੇ ਉਹ ਭਰਨ ਜਾਨਾ।
ਆ ਭਰਨੇ ਜਾਨਾ।
ਓਏ ਤੂੰ ਐਂ ਕਰ ਸ਼ੇਰਾ, ਇਹਨੂੰ ਮੈਂ ਇਹਨੂੰ ਮੈਂ ਇੱਥੇ ਬਿਠਾ ਕੇ ਰੱਖਦਾ, ਤੂੰ ਆਦੇ ਤਾਏ ਉਹਨੂੰ ਲਿਆ।
ਤੈਨੂੰ ਕੀ ਪਤਾ ਤੇਰਾ ਕਬੀਲਦਾਰੀ
ਉਹ ਤਾਂ ਸੱਦ ਲੈਣ ਦੇਖ ਹਲੇ।
ਉਹਦੇ ਬਿਨਾਂ ਜਾਂਦਾ ਨਹੀਂ, ਮੈਨੂੰ ਪਤਾ।
ਉਹ ਚੱਲ ਮੈਂ ਸੱਦ ਲਿਆਉਣਾ।
ਉਹਦੇ ਬਿਨਾਂ ਜਾਂਦਾ ਨਹੀਂ, ਉਹਦੇ ਨਾਲ ਖਾਂਦਾ ਪੀਂਦਾ, ਇਕੱਠਾ ਵੱਡਾ ਹੋਇਆ, ਉਹਦੇ ਨਾਲ ਹੀ ਜਾਊ ਇਹ।
ਓਏ ਉਹ ਮੇਰੇ ਗੱਲ ਨਾ ਪੈ ਜੇ ਕਿਤੇ।
ਆਪਣੇ ਆਖੇ ਨਹੀਂ ਲੱਗਦਾ ਇਹ। ਨਾ ਨਾ, ਨਹੀਂ ਪੈਂਦਾ। ਜਾ ਸ਼ੇਰਾ, ਬੁਲਾ, ਭੱਜ ਕੇ ਜਾ, ਬੁਲਾ ਕੇ ਲੈ ਕੇ ਆ।
ਮੈਂ ਜਾਨਾ।
ਜਾ,
ਚੱਲ ਠੀਕ ਆ ਫਿਰ, ਮੈਂ ਜਾਨਾ ਤਾਇਆ ਫਿਰ।
ਅਰੇ ਯਾਰ, ਐਂ ਕਿਉਂ ਕਰੀ ਜਾਂਦਾ ਯਾਰ?
ਨਹੀਂ ਯਾਰ, ਮੈਂ ਤਾਂ
ਉਹ ਤੇਰਾ ਮੁੰਡਾ ਆ ਰਿਹਾ ਕੰਜਰ ਦਾ, ਸਾਰਾ ਪਿੰਡ 'ਚ ਪਤਾ ਲੱਗ ਰਿਹਾ ਰੋਲਾ ਰੋਜ਼ ਦਾ ਤੁਹਾਡਾ ਕੀਤਾ ਯਾਰ ਇਹ।
ਬਹਿ ਜਾ ਚੱਲ।
ਕਰ ਉੱਥੇ ਬੈਠ, ਇੱਥੇ ਨਾਲ।
ਚੱਲ ਬਹਿ ਜਾ, ਇੱਥੇ ਬਹਿ ਜਾ, ਕੰਧ ਦੇ ਨਾਲ ਬਹਿ ਜਾ। ਚੱਲ ਇਹਨਾਂ ਨੂੰ ਇਹਦਾ ਮੁੰਡਾ ਆਜੂ ਸਿੱਪੇ, ਬਹਿ ਚੱਲ।
ਕਦੇ ਪਾਣੀ ਨਹੀਂ ਪੁੱਛਦੇ ਆਏ ਗਏ ਦਾ ਹੈ।
ਅੱਛਾ।
ਕੋਈ ਰਿਸ਼ਤੇਦਾਰ ਆ ਜੇ, ਉਹਨੂੰ ਬੁਲਾ ਕੇ ਨਹੀਂ ਰਾਜੀ ਇਹ।
ਅੱਛਾ, ਅੱਛਾ।
ਸਾਰੇ ਰਿਸ਼ਤੇਦਾਰਾਂ ਚ ਬਦਨਾਮੀ ਕਰਾ ਰੱਖੀ ਹੈ।
ਅੱਛਾ।
ਇਹਨੇ ਇੱਕ ਕੁੜੀ ਜੀ ਪਤਲੀ ਭੈਣ ਚੋਦ
ਤੇ ਫੇਰ ਨੌਜਵਾਨ ਮੁੰਡਾ ਅੱਜ ਕੱਲ ਹਰੇਕ ਹੀ ਪੜਦਾ ਯਾਰ, ਫੇਰ ਕੀ ਹੋ ਗਿਆ?
ਵਿਆਹ ਕਰਾ ਲੂ, ਮੇਰਾ ਨੱਕ ਨੀਵਾਂ ਕਰਾ।
ਭੈਣ ਦੇ ਲੰਨਾ, ਤੂੰ ਕੁੱਤੀਆਂ ਤੇ ਚੜੀ ਗਿਆ ਸੀਪੇ, ਦੱਸ ਨਾ ਇਹਨੂੰ। ਫੜੀ ਨਹੀਂ ਇਹਨੇ ਕੁੱਤੀਆਂ ਯਾਰ, ਬਹੁਤ ਰੌਲਾ ਪਿਆ ਸੀ ਇਹਦਾ।
ਫੜੀ ਅਸੀਂ ਪਰ ਦੱਸ ਦੇ ਲੈ ਮਾੜਾ
ਕਈ ਵਾਰੀ ਪੈ ਗਿਆ, ਗੱਲ ਤਾਂ ਇਹਦੀ ਸਹੀ ਹੈ।
ਰੌਲਾ ਕਿੰਨੇ ਵਾਰੀ ਪੈ ਗਿਆ। ਬਹਿ ਜਾ ਸੀਪੇ, ਬਹਿ ਜਾ।
ਮੇਰੀ ਗੱਲ ਸੁਣ, ਇਹ ਬਕਵਾਸ ਮਾਰਦਾ।
ਨਹੀਂ ਕਾਹਦੀ ਬਕਵਾਸ ਮਾਰਦਾ ਯਾਰ?
ਤੂੰ ਕਿੱਦੇ ਹੱਥ ਨਾਲ?
ਹਾਂ।
ਤੂੰ ਮਾੜਾ ਸੁਧਾਰ ਕਰਾ।
ਹਾਂ।
ਮੈਂ ਤਾਂ ਸੁਧਾਰ ਕਰ ਯਾਰ, ਅੱਠ ਨੇ ਕੁੱਟ ਲਾ ਲੈਣਾ ਕਦੇ।
ਨਾ ਨਾ, ਤੂੰ ਤਾਂ
ਘਰੇ ਵੜਨ ਵਾਲਾ ਬੰਦਾ ਨਹੀਂ ਸੀਪੇ, ਘਰੇ ਵੜਨ ਵਾਲਾ ਬੰਦਾ ਨਹੀਂ ਇਹ।
ਕੰਮ ਕਰੇ ਚੰਗਾ ਭਲਾ, ਸਾਰਾ ਕੁਛ ਹੈ ਘਰ ਚ, ਕੋਈ ਭੁੱਖ ਤਾਂ ਨਹੀਂ ਹੈ।
ਹਾਂ, ਮੈਂ ਸੁਣਿਆ 3-4 ਦਿਨ ਹੋ ਗਏ ਲੌਂਡਾ ਲਿਆ ਰੱਖਿਆ ਸੀ।
ਕਿਹੜਾ ਕਹਿੰਦਾ?
ਮੈਂ ਸੁਣਿਆ।
ਪਿੰਡ ਚ ਸੁਣੀ ਹੈ ਗੱਲ।
ਸੁਣੀ, ਉਹ ਸੀਪੇ ਨੂੰ ਪੁੱਛ ਲੈ।
ਨਾ ਨਾ, ਪਿੰਡ ਚ ਸੁਣੀ ਹੈ ਗੱਲ।
ਕਿਹੜਾ ਭਾਂਡਾ ਲੈਣ ਕਹਿੰਦਾ ਮੈਨੂੰ ਨਾਂ ਦੱਸ।
ਨਾ ਆਇਆ, ਹੁਣ ਲੜਾਈ ਪਾਉਣੀ ਆ ਯਾਰ ਅਸੀਂ ਯਾਰ, ਕਮਾਲ ਹੀ ਕਰੀ ਆ। ਹੋਰ ਹੁਣ ਤੂੰ ਜਾ ਕੇ ਅਗਲੇ ਤੇ ਮਾਰੇ ਕੁਛ ਕਿ ਨਹੀਂ ਸੀਪੇ?
ਐਵੇਂ ਮਾਰੇ ਜਦ ਮੈਂ ਕਹਿ ਦੂੰਗਾ ਗੱਲ।
ਲੈ
ਕਹੀ ਨਹੀਂ ਜਾਣੀ, ਕਹਿਣਾ ਕੀ।
ਇਹ ਤਾਂ ਤੁਸੀਂ ਮਨੋਂ
ਹੈ ਓਏ, ਮੈਂ ਕਾਹਦੀਆਂ ਮਨੋਂ ਬਣਾ ਲਈਆਂ ਯਾਰ?
ਐ ਝੂਠ ਥੋੜਾ।
ਹਾਂ।
ਪਤੀ ਐਡਾ ਝੂਠ ਇੱਥੇ ਤੇ ਬੈਠਾ ਨਾ ਝੂਠ ਨਾ ਮਾਰ।
ਨਾ ਨਾ।
ਦੀਦੀ ਛੱਤ ਤਾਂ
ਆ ਮੇਰੀ ਗੱਲ ਸੁਣ,
ਝੂਠ ਕਦੇ ਲੈ ਕੇ ਬਹਿ ਜਾ।
ਪੜਿਆ ਲਿਖਿਆ ਮੁੰਡਾ ਏ, ਉਹ ਕਿਉਂ ਝੂਠ ਮਾਰੂ?
ਕਾਹਦਾ ਪੜਿਆ ਹੈ?
ਤੇ ਪੜਿਆ ਲਿਖਿਆ ਅਗਲਾ।
ਕਾ ਪੜਿਆ ਦੱਸੀ ਮਾੜਾ ਜਿਹਾ।
ਮੈਂ ਤਾਂ 10 ਕਰੀਆਂ।
10 ਹਾਂ, ਮੈਟ੍ਰਿਕ ਪਾਸ ਆ ਅਗਲਾ।
ਕਰੀਆਂ? ਨਾ, ਹੈ ਨਹੀਂ ਇਹ ਮੈਟ੍ਰਿਕ ਪਾਸ।
ਹਾਂ, ਮੈਟ੍ਰਿਕ ਪਾਸ ਆ।
ਕਿਉਂ ਨਹੀਂ?
10 ਦੇ ਵਿੱਚ ਤੂੰ ਤੀਜਾ ਲੇਖ ਦੱਸ ਪੰਜਾਬੀ ਦਾ ਕਿਹੜਾ ਆਉਂਦਾ?
ਕਿਹੜਾ ਬੱਸਾਂ ਬੁੱਸਾਂ ਦਾ ਧਿਆਨ ਨਹੀਂ ਰੱਖਦੇ।
ਹਾਂ।
ਤੀਜਾ ਲੇਖ ਦੱਸ।
ਅਗਲਾ ਬੱਸਾਂ ਬੁੱਸਾਂ ਦਾ ਧਿਆਨ ਨਹੀਂ ਰੱਖਦਾ।
ਭੈਣ ਦੀ 30 ਸਾਲ ਹੋ
ਤੈਨੂੰ ਇੰਨਾ ਨਹੀਂ ਪਤਾ ਜਦੋਂ ਮੈਂ ਕਹਿ ਜਿਹੜਾ ਲੇਖ ਪੰਜਾਬੀ
ਅਗਲਾ ਪੜਿਆ ਲਿਖਿਆ ਹੈ ਕੰਜਰ ਦਿਆ।
ਆ ਫਿਰ ਤੇਰੀ ਯਾਦਾਸ਼ਤ ਹੀ ਹੈ ਨਹੀਂ।
ਜਾ ਹੈ ਜਮਾ ਨਹੀਂ ਹੈਗੀ।
ਹੈਂ?
ਹਾਂ।
ਤੇ ਫਿਰ ਪੜ੍ਹਾਈ ਦਾ ਕੀ ਫਾਇਦਾ?
ਬਸ ਫਿਰ ਪੜ੍ਹਾਈ ਭੁੱਲ ਗਏ।
ਜੇ ਮੈਂ ਦੇਖ ਲਾ ਤਿੰਨ ਕਰੀਆਂ ਉਰਦੂ ਦੀਆਂ।
ਹਾਂ, ਤਾਂ ਹੀ ਭੈਣ ਦੇ ਲੰਨਾ ਕੁੱਤੀਆਂ ਦੀ ਬੁੰਡ ਮਾਰਦਾ ਫਿਰਦਾ।
ਕੀ ਯਾਦ ਹੈ ਮੈਂ ਤਾਂ ਮੰਨਦੀ ਨਹੀਂ ਤੈਨੂੰ।
ਉਰਦੂ ਚ ਜਿਹੜਾ।
ਹਾਂ।
ਤਿੰਨ ਕੁ ਲੱਖ ਜਮਾਤਾਂ ਕਰੀਆਂ ਮੈਂ, ਤਿੰਨੇ ਯਾਦ ਆ ਮੇਰੇ।
ਨਾ ਨਾ।
ਭੈਣ ਦੇ ਲੰਨਾ ਹਰੇਕ ਤੋਂ ਬੇਇੱਜ਼ਤੀ ਕਰਾਈ ਜਾਂਦਾ।
LKG ਕਰਦਾ ਸੀ ਨਾ।
ਹਾਂ।
ਉਦੋਂ ਮੈਂ ਹੁੰਦਾ ਛੋਟਾ ਜਿਹਾ, ਕਦੇ ਸਕੂਲ ਨਹੀਂ ਗਿਆ ਸੀ, ਫਿਰ ਵੀ ਮੈਂ ਪੜ੍ਹ ਗਿਆ।
ਸਕੂਲ ਤੋਂ ਬਿਨਾਂ ਤਾਂ ਪੜ੍ਹੀ ਨਹੀਂ ਜਾਂਦਾ ਬੰਦਾ।
ਹਾਂ।
ਜਾਂਦਾ ਮੈਂ ਕਦੇ ਘਰੇ ਪੜ੍ਹਦਾ ਰਿਹਾ, ਕਮਲੀ ਗੱਲ ਕਿਉਂ ਕਰਦਾ?
ਕਾਇਦੇ ਤਾਂ ਕਿੰਨੀ ਪੜ੍ਹੀ ਹੈ।
ਜਦੋਂ ਮੈਂ ਖੇਤ ਵਗ ਜਾਂਦਾ, ਸਾਰੇ ਜਮਾਤਾਂ ਖੇਤ ਪੜ੍ਹਦਾ।
ਨਹੀਂ ਪੜ੍ਹੀਆਂ।
ਨਹੀਂ ਪੜ੍ਹੀਆਂ ਜਾਂਦੀਆਂ।
ਕਿਉਂ ਨਹੀਂ ਜਾਂਦੀਆਂ?
ਨਹੀਂ ਪੜ੍ਹੀਆਂ ਜਾਂਦੀਆਂ ਸੀਪੇ, ਨਹੀਂ।
ਬੰਦੇ ਦੀ ਨੀਤ ਹੋਵੇ, ਬੰਦਾ ਘਰੇ ਪੜ੍ਹ ਜਾਂਦਾ। ਕਮਲੀ ਗੱਲ ਨਾ ਕਰ ਸ਼ੇਰਾ।
ਕਾਹਦੀ ਕਮਲੀ ਗੱਲ ਯਾਰ?
ਪਹਿਲਾਂ ਸਕੂਲ ਨਹੀਂ ਜਾਂਦੇ ਹੁੰਦੇ ਸੀ, ਘਰੇ ਪੜ੍ਹਿਆ ਮੈਂ।
ਉਹ ਬਾਜ ਆ ਓਏ।
ਹਾਂ, ਮਾਰੀ ਜਾਂਦਾ ਤੂੰ।
ਹੈ ਨਹੀਂ ਸੀਪੇ ਦੰਦ ਤਾਂ ਨਾ।
ਵਰਕ ਨੇ ਦੇਖੀ ਇਹਨੇ ਵੀ।
ਹਾਂ।
ਹੋਇਆ ਜਾਂ ਫੋਟੋਆਂ ਦੇਖੀ ਹੈ।
ਹਾਂ।
ਫੋਟੋਆਂ? ਬਸ ਆਹੀ ਕੰਮ ਰਹਿ ਗਿਆ ਤੈਨੂੰ।
ਹੈਂ?
ਕਾਪੀ ਦੇ ਕਿਤਾਬਾਂ 'ਚ ਫੋਟੋਆਂ ਦੇਖਣੀਆਂ ਜਾਣਦਾ, ਕੱਲੀਆਂ ਪੜ੍ਹਨ ਤਾਂ ਨਹੀਂ
ਯਾਦਗਿਰੀ ਹੁੰਦੀ, ਨਹੀਂ ਬੰਦੇ ਦੇ ਯਾਦ ਆਉਂਦੀ।
ਹਾਂ।
ਦਿਮਾਗ ਟੈਨਸ਼ਨ ਲੈ ਗਿਆ ਤੂੰ।
ਟੈਨਸ਼ਨ ਤਾਂ ਕਾਹਦੀ ਆ?
ਕਾਹਦੀ ਟੈਨਸ਼ਨ ਕਾਹਦੀ? ਅਗਲੇ 10 ਕਿੱਲਿਆਂ ਦੇ ਨਜ਼ਾਰੇ ਲੈਂਦਾ, ਕਾਹਦੀ ਟੈਨਸ਼ਨ ਹੈ?
ਨਹੀਂ, 10 ਕਿੱਲੇ।
ਭੈਣ ਦੇ ਲੰਨ
ਰੱਖਿਆ ਹੁਣ ਤੂੰ ਕੋਈ ਲੱਗੇਗਾ ਤੁਹਾਨੂੰ ਪਤਾ ਕਿ ਨਾ।
ਹਾਂ।
ਨਾ, ਮੈਂ ਤਾਂ ਘਰੇ ਜਾਂਦਾ ਨਹੀਂ ਅੱਜ।
ਤੇ ਫਿਰ ਦੱਸ ਘਰੇ ਕਿਉਂ ਨਹੀਂ ਜਾਂਦਾ?
ਤੂੰ ਤਾਂ ਆਪਦਾ ਘਰੇ ਜਾ।
ਹੋਰ ਫਿਰ ਕਿੱਥੇ ਪਏ ਆ?
ਸੀਪੇ ਯਾਰ।
ਜਾਊਂ ਅੱਜ।
ਕੁੱਤੀ ਫੜੂ ਇਹ ਯਾਰ, ਭੈਣ ਦੇ ਲੰਨ ਐਸੇ।
ਰਿਸ਼ਤੇਦਾਰੀ ਚ ਭੈਣ ਤੈਨੂੰ ਮੋਟਰਸਾਈਕਲ ਤੇ।
ਹਾਂ, ਸਹੀ ਗੱਲ ਹੈ।
ਤੁਰ ਕੇ ਵਗ ਜੂ, ਤੁਰ ਕੇ ਵਗ ਜੂ।
ਤੇਰੇ ਚ ਪਹੁੰਚ ਹੀ ਨਹੀਂ।
ਤੇਰੇ ਕੋਲ ਟੈਲੀਫੋਨ ਹੈ ਭਲਾ? ਮੈਂ ਲਾ
ਨਾ, ਮੈਂ ਟੈਲੀਫੋਨ ਕੀ।
ਨਸ਼ੇ ਵਾਲਾ ਬੰਦਾ ਯਾਰ ਤੁਰ ਜੂ ਸੀਪੇ?
ਮੈਂ ਇਸ ਨੂੰ ਲਾ ਦਿੰਦਾ ਜਰਾ, ਟੈਲੀਫੋਨ ਹੈਗਾ ਤਾਂ
ਘਰੇ ਬਾਈ ਚੱਲ, ਇੱਥੇ ਮੱਛਰ ਖਾਈ ਜਾਂਦਾ ਬਾਈ ਬੇਟਾ।
ਹਾਂ।
ਮੱਛਰ ਖੜੀ ਜਾ, ਆਪਦਾ ਘਰ ਨੂੰ ਜਾਓ ਤੁਸੀਂ।
ਆ ਜਾ ਬਾਈ ਬੇਟਾ, ਖੜਾ ਹੋ ਤੂੰ।
ਚੱਲ ਯਾਰ।
ਘਰੇ ਨੂੰ ਜਾਓ ਤੇਰਾ ਮੈਂ ਨਹੀਂ ਜਾਂਦਾ ਦੇਖ।
ਚੱਲ ਯਾਰ ਮੁਕੰਦ ਚੱਲ ਯਾਰ, ਮੰਨਿਆ।
ਬਾਈ, ਮੈਂ ਨਹੀਂ ਜਾਂਦਾ। ਨਾ ਨਾ।
ਯਾਰ ਉਹ ਮੁੰਡਾ ਨੌਜਵਾਨ ਵੀ ਕਹੀ ਜਾਂਦਾ, ਤੇਰਾ ਮੁੰਡਾ ਆ ਕੇ ਵੀ ਮੁੜ ਗਿਆ, ਚੱਲ ਯਾਰ।
ਮੈਂ ਘਰੋਂ ਕਹਿਤਾ ਜਦੋਂ ਬਸ ਮੈਂ ਵੜਦਾ ਨਹੀਂ ਘਰੇ।
ਉਹ ਨਹੀਂ।
ਕਿਉਂ?
ਗੇਟ ਦੀ ਲੀਹੀ ਨਹੀਂ ਟੱਪਦਾ।
ਨਹੀਂ, ਮੰਨੀ ਦੀ ਹੁੰਦੀ।
ਨਾ ਮੰਨੀ ਦੀ।
ਫਿਰ ਐਂ ਕਰ, ਮੈਂ ਤੇ ਸੀਪੇ ਨੂੰ ਬੋਂਡੀ ਦੇ ਦੇ।
ਕਦ ਦੇ ਦੇ, ਤੂੰ ਦੇ ਦੇ ਨਾ।
ਦੇ ਦੇ ਯਾਰ, ਐਂ ਕਿਉਂ ਕਰਦਾ? ਡੰਗ ਲਾ ਦੇ ਕਿ ਨਹੀਂ ਸੀਪੇ?
ਕਿਹੜੀ ਗੱਲਾਂ ਕਰੀ?
ਲੈ ਫਿਰ ਕੀ ਹੈ ਫਿਰ, ਹੋਰ ਕਿਸੇ ਕੰਮ ਤਾਂ ਫਿਰ ਹੋਰ ਕੀ ਹੈ? ਹੈਂ?
ਮੈਂ ਆਪਣੇ ਰਿਸ਼ਤੇਦਾਰ ਜਾਣਾ, ਚੰਗਾ ਘਰ ਨੂੰ ਜਾਓ ਆਪਣਾ।
ਰਿਸ਼ਤੇਦਾਰੀ ਤੇ ਤੈਨੂੰ ਕਿਤੇ ਪਰੌਠੇ ਨਾ।
ਹਾਂ, ਸਹੀ ਗੱਲ ਹੈ।
ਜਾਣਾ ਫਿਰ।
ਬਹਿ ਜਾ ਕੋਈ ਨਾ।
ਉਹ ਬਹਿ ਜਾ, ਐਂ ਕਿਉਂ ਉਹ ਬਹਿ ਜਾ, ਉਹ ਮੁਕੰਦ ਸਿਆਂ ਯਾਰ, ਫੇਰ ਉਹੀ ਗੱਲ, ਬਹਿ ਜਾ ਯਾਰ।
ਮੇਰਾ ਨਸ਼ਾ ਟੁੱਟ ਗਿਆ, ਮੈਂ ਆਪਦਾ ਕੋਈ
ਆਹ ਦੇਖ ਕਿਉਂ ਓਏ ਸੀਪੇ, ਆਪ ਹੀ ਦੱਸਦਾ ਨਾ।
ਨਸ਼ੇ ਨੂੰ ਲਾਉਣੀ ਹੈ ਤਾਂ ਲਵਾ ਲਿਆ ਮੈਂ।
ਹਾਂ।
ਦਾਰੂ ਹੈ?
ਆਪ ਹੀ ਦੱਸਦਾ ਨਾ।
ਘਰੇ ਚੱਲਣਾ ਪਊ।
ਹਾਂ।
ਚੱਲਾਂਗੇ ਹੈ ਤਾਂ।
ਹਾਂ, ਲਵਾ ਦਾਂਗੇ ਤੈਨੂੰ ਘਰੇ।
ਘਰੇ ਫਿਰ ਹੁਣੇ ਲਵਾ ਫਿਰ।
ਹੁਣੀ ਲਵਾਵਾਂਗੇ।
ਟੁੱਟ ਗਿਆ।
ਮੈਂ ਕਿਹੜਾ
ਹਾਂ।
ਮੈਂ ਤਾਂ ਜਾਣਾ ਬਈ ਆਪਦਾ ਰਿਸ਼ਤੇ।
ਹਾਂ।
ਕਿੱਥੇ ਜਾਣਾ?
ਚੱਲ ਜਾਣ ਦੇ, ਆ ਜਾ ਯਾਰ ਸੀਪੇ, ਸੀਪੇ ਜਾਣ ਦੇ, ਆ ਜਾ। ਜਾਣ ਭੈਣ ਯਾ ਲੈਣ ਦੇ ਯਾਰ, ਆ ਚਲੀ ਆਪਾਂ।
ਬਾਹਰ ਤਾਂ ਖੁੱਲ੍ਹਾ ਹੀ ਹੈ, ਚੱਲਦਾ ਯਾਰ।
ਤਾਂ ਕਿਹੜਾ?
ਓ ਉੱਠ ਖੜ।
ਹਾਂ।
ਸੁੱਤਾ ਪਿਆ ਤਾ?
ਕੌਣ?
ਜੈਂਬੋ।
ਕੀ ਇਹ ਕਿੱਥੋਂ ਫੜਦਾ ਇੱਥੇ?
ਉਹ ਸਾਲੇ ਉਹ ਬਾਪੂ ਭੱਜ ਗਿਆ ਰੁੱਸ ਕੇ।
ਆਇਓ ਪੈ ਜਾ।
ਉਹ ਮੈਂ ਕੀ ਕਰੂੰ ਪੈ ਕੇ, ਆਪਾਂ ਬਾਪੂ ਲਿਆਉਣਾ ਹੈ, ਮਰ ਖੱਪ ਨਾ ਜਾਵੇ।
ਕਿੱਧਰ ਮਰ ਜੇ?
ਉਹ ਭੱਜ ਗਿਆ।